ਨਾਲ ਕੱਲ ਬੈਂਕ ਆਫ ਕੈਨੇਡਾ ਵੱਲੋਂ ਫੈਸਲਾ ਲਿਆ ਗਿਆ ਕਿ ਉਹਨਾਂ ਵੱਲੋਂ ਜੋ ਵਿਆਜ ਦਰਾਂ ਦੇ ਵਿੱਚ ਇੱਕ ਕੁਆਟਰ ਦੀ ਕਮੀ ਕੀਤੀ ਗਈ ਹੈ। ਸੋ ਉਹਦੇ ਨਾਲ ਪਿਛਲੇ 4 ਸਾਲਾਂ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਆ ਕਿ ਬੈਂਕ ਆਫ ਕੈਨੇਡਾ ਵਿਆਜ ਘਟਾਉਣ ਵਾਲੇ ਪਾਸੇ ਵਧਿਆ, ਕਿਉਂਕਿ ਪਹਿਲਾਂ ਉਹਨਾਂ ਵੱਲੋਂ ਵਿਆਜ ਲਗਾਤਾਰ ਵਧਾਈ ਵਧਾਈ ਰੱਖਣ ਦਾ ਸਿਲਸਿਲਾ ਜਾਰੀ ਰੱਖਿਆ ਗਿਆ ਤੇ ਉਸ ਤੋਂ ਬਾਅਦ ਕੁਝ ਸਮੇਂ ਵਾਸਤੇ ਸਟੇਬਲ ਵੀ ਰੱਖਿਆ ਗਿਆ ਕਿ ਉਹਨਾਂ ਵੱਲੋਂ ਨਾ ਵਧਾਇਆ ਗਿਆ ਨਾ ਘਟਾਇਆ ਗਿਆ। ਪਰ ਪਿਛਲੇ 4 ਸਾਲਾਂ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਆ ਕਿ ਬੈਂਕ ਆਫ ਕੈਨੇਡਾ ਵਿਆਜ ਜਿਹੜਾ ਆ ਘਟਾਉਣ ਵਾਲੇ ਪਾਸੇ ਵੱਲ ਨੂੰ ਤੁਰ ਪਿਆ ਆ ਤੇ ਉਮੀਦ ਕੀਤੀ ਜਾ ਰਹੀ ਹੈ ਵੀ ਇਸ ਸਾਲ 2 ਤੋਂ ਲੈ ਕੇ 3 ਕੱਟ ਹੋਰ ਲੱਗ ਸਕਦੇ ਨੇ। ਇਹੋ ਜਿਹੇ ਜਿਹੜੇ ਇਕਨੋਮਿਕ ਮਾਹਿਰ ਨੇ, ਉਹਨਾਂ ਦਾ ਮੰਨਣਾ ਹੈ ਕਿ ਬੈਂਕ ਆਫ ਕੈਨੇਡਾ ਹੋਰ ਕੱਟ ਇਸ ਸਾਲ ਦੇ ਵਿੱਚ ਲਗਾ ਸਕਦਾ। ਤੇ ਇਹਦੇ ਵਿੱਚ ਜੇਕਰ ਹੁਣ ਗੱਲ ਕਰੀਏ ਤਾਂ ਜੋ ਬੈਂਕਾਂ ਦਾ ਪ੍ਰਾਈਮ ਰੇਟ ਸੀ ਜਿਹੜਾ ਕਿ 7.25 ਸੀਗਾ, ਸੋ ਇਸ ਤੋਂ ਬਾਅਦ ਉਹ ਜਿਹੜਾ ਹੁਣ ਕੱਟ ਲਾਇਆ ਆ, ਸੋ ਇਸ ਤੋਂ ਬਾਅਦ 6.90 ਤੇ ਆ ਗਿਆ ਆ ਤੇ ਇਹਦੇ ਵਿੱਚ ਥੋੜੀ ਰਾਹਤ ਜਿਹੜੀ ਆਮ ਲੋਕਾਂ ਨੂੰ ਜਿਹੜੀ ਮਿਲੀ ਹੈ। ਸੋ ਤਕਰੀਬਨ ਗਿੱਲ ਸਾਹਿਬ, ਇਹਦੇ ਵਿੱਚ ਦੇਖੀਏ ਇਸ ਇੱਕ ਕੁਆਟਰ ਦੀ ਕਮੀ ਤੋਂ ਬਾਅਦ ਤਾਂ ਜਿਹਨਾਂ ਕੋਲ 1 ਲੱਖ ਦੀ ਮਾਰਗੇਜ ਹੈ, ਉਹਨੂੰ 15 ਕੁ ਡਾਲਰ ਦੇ ਕਰੀਬ ਜਿਹੜੀ ਆ ਮੰਥਲੀ ਜਿਹੜੀ ਆ ਰਾਹਤ ਮਿਲੂਗੀ। ਜਿਨ੍ਹਾਂ ਕੋਲ 1 ਮਿਲੀਅਨ ਦੇ ਕਰੀਬ, ਤੁਸੀਂ ਲਾ ਲਓ 150 ਡਾਲਰ ਤੋਂ ਲੈ ਕੇ 160 ਕੁ ਡਾਲਰ ਦੇ ਵਿਚਕਾਰ ਰਾਹਤ ਜਿਹੜੀ ਆ ਮਿਲਣ ਦੀ ਸੰਭਾਵਨਾ। ਹੁਣ ਇਸ ਕੱਟਾਂ ਤੋਂ ਬਾਅਦ ਜੇਕਰ ਅਸੀਂ ਫੈਡਰਲ ਸਰਕਾਰ ਦੀ ਗੱਲ ਕਰੀਏ ਤਾਂ ਜਿਹੜੇ ਫੈਡਰਲ ਮਿਨਿਸਟਰਸ ਨੇ, ਸੋ ਉਹਨਾਂ ਵੱਲੋਂ ਇਸ ਕੱਟ ਦਾ ਸਿਹਰਾ ਆਪਣੇ ਸਿਰ ਲੈਣਾ ਸ਼ੁਰੂ ਕਰ ਦਿੱਤਾ ਗਿਆ ਆ। ਸੋ ਇਹਦੇ ਵਿੱਚ ਗੱਲ ਕਰੀਏ ਕਿ ਜਿਹੜੇ ਕ੍ਰਿਸਟੀਆ ਫਰੀਲੈਂਡ ਹੈ, ਜਿਹੜੇ ਕਿ ਫਾਈਨੈਂਸ ਮਿਨਿਸਟਰ ਵੀ ਨੇ ਤੇ ਡਿਪਟੀ ਪ੍ਰਾਈਮ ਮਿਨਿਸਟਰ ਵੀ ਨੇ, ਸੋ ਉਹਨਾਂ ਨੇ ਕਿਹਾ ਵੀ ਇਹ ਜਿਹੜਾ ਬੈਂਕ ਆਫ ਕੈਨੇਡਾ ਦਾ ਫੈਸਲਾ ਆ, ਕਹਿੰਦੇ ਖੁਸ਼ੀ ਵਾਲੀ ਖਬਰ ਹੈ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੋ ਸਰਕਾਰ ਦੀਆਂ ਨੀਤੀਆਂ ਸੀਆਂ ਕਿ ਵਿਆਜ ਦਰਾਂ ਨੂੰ ਘਟਾਉਣ ਵਾਸਤੇ ਜੋ ਮੁਲਕ ਦੇ ਵਿੱਚ ਜੋ ਮਾਹੌਲ ਬਣਾਉਣ ਦੀ ਲੋੜ ਸੀਗੀ, ਜੋ ਆਰਥਿਕ ਸਥਿਤੀਆਂ ਕਹਿੰਦੇ ਪੈਦਾ ਕਰਨ ਦੀ ਲੋੜ ਸੀਗੀ, ਤੇ ਕਹਿੰਦੇ ਵੀ ਸਰਕਾਰ ਉਸ ਵਾਸਤੇ ਲਗਾਤਾਰ ਕੰਮ ਕਰ ਰਹੀ ਸੀਗੀ। ਸੋ ਸਰਕਾਰ ਦੇ ਕਹਿੰਦੇ ਕੀਤੇ ਹੋਏ ਯਤਨਾਂ ਕਰਕੇ ਦੇਸ਼ ਦੇ ਵਿੱਚ ਮਹਿੰਗਾਈ ਵੀ ਕਾਬੂ ਹੋਈ ਹੈ, ਇਹੋ ਜਿਹੀ ਸਥਿਤੀ ਵੀ ਬਣੀ ਹੈ। ਤਾਂ ਇਸ ਕਰਕੇ ਕਹਿੰਦੇ ਆ ਵੀ ਜੋ ਇਹ ਬੈਂਕ ਆਫ ਕੈਨੇਡਾ ਨੇ ਫੈਸਲਾ ਲਿਆ ਆ, ਤਾਂ ਉਹਦੇ ਵਿੱਚ ਸਰਕਾਰ ਦਾ ਵੱਡਾ ਹੱਥ ਹੈ, ਕਿਉਂਕਿ ਸਰਕਾਰ ਨੇ ਮਾਹੌਲ ਹੀ ਇਸ ਢੰਗ ਦਾ ਬਣਾਤਾ ਸੀਗਾ। ਹੁਣ ਇਹਦੇ ਵਿੱਚ ਗਿੱਲ ਸਾਹਿਬ ਇਹ ਗੱਲ ਹੈ ਕਿ ਜਦੋਂ ਤੇ ਬੈਂਕ ਆਫ ਕੈਨੇਡਾ ਨੇ ਇਹ ਕੁਆਟਰ ਘਟਾ ਦਿੱਤਾ, ਲੋਕਾਂ ਨੇ ਇਹਦੇ ਵਿੱਚ ਖੁਸ਼ੀ ਵੀ ਜ਼ਾਹਿਰ ਕੀਤੀ ਵੀ ਚਲੋ ਥੋੜੀ ਬਹੁਤੀ ਰਾਹਤ ਮਿਲੂਗੀ। ਪਰ ਜਦੋਂ ਪਹਿਲਾਂ ਇੰਨਾ ਮਹਿੰਗਾਈ ਵੱਧ ਰਹੀ ਸੀ, ਬੈਂਕ ਆਫ ਕੈਨੇਡਾ ਜਿਹੜਾ ਲਗਾਤਾਰ ਵਿਆਜ ਵਧਾ ਰਿਹਾ ਸੀਗਾ, ਤੇ ਉਸ ਸਮੇਂ ਕਦੀ ਵੀ ਕਿਸੇ ਮਿਨਿਸਟਰ ਨੇ ਆ ਕੇ ਸਿਹਰਾ ਨਹੀਂ ਲਿਆ ਵੀ ਸਾਡੀਆਂ ਗਲਤ ਨੀਤੀਆਂ ਕਰਕੇ ਮਹਿੰਗਾਈ ਦੇਸ਼ 'ਚ ਵਧੀ ਹੈ। ਸੋ ਇਸ ਕਰਕੇ ਬੈਂਕ ਆਫ ਕੈਨੇਡਾ ਵਿਆਜ ਵਧਾ ਰਿਹਾ। ਹੁਣ ਘਟਾਤਾ ਤਾਂ ਸਾਰੇ ਮਿਨਿਸਟਰ ਨੇ, ਐਮਪੀਸ ਨੇ ਲਿਬਰਲ ਦੇ, ਉਹੀ ਤਾਂ ਸਿਹਰਾ ਆਪਣੇ ਸਿਰ ਲੈ ਰਹੇ ਨੇ।
ਇਹੀ ਤਾਂ ਪਰਦਿਆਣਾ ਸਾਹਿਬ ਰਾਜਨੀਤੀ ਹੈ।
ਹੈ ਜੀ, ਜਿਹੜਾ ਕੁਝ ਕਰ ਲਿਆ ਜੀ ਉਹ ਅਸੀਂ ਕਰ ਲਿਆ, ਜਿਹੜਾ ਚੰਗਾ ਕੀਤਾ ਔਰ ਜਿਹੜਾ ਮਾੜਾ ਕੀਤਾ ਉਹ ਅਸੀਂ ਨਹੀਂ ਕੀਤਾ। ਸੋ ਇਹੀ ਰਾਜਨੀਤੀ ਹੈ ਜੀ। Go ahead sir.
ਪਹਿਲਾਂ ਗਿੱਲ ਸਾਹਿਬ ਇਹ ਹੁੰਦਾ ਸੀਗਾ ਕਿ ਜਦੋਂ ਬੈਂਕ ਆਫ ਕੈਨੇਡਾ ਫੇਰ ਕਹਿੰਦੇ ਸੀ ਤਾਂ ਇਹ ਆਜ਼ਾਦ ਸੰਸਥਾ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ, ਪਰ ਹੁਣ ਕਹਿ ਰਹੇ ਨੇ ਵੀ ਸਾਡੇ ਕਰਕੇ ਹੋਇਆ।
that's right.
ਸੋ ਇਹ ਰਾਜਨੀਤੀ ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈ ਵੀ ਕਿਸ ਤਰੀਕੇ ਨਾਲ ਸਿਹਰਾ ਲਿਆ ਜਾਂਦਾ, ਕਿਸ ਤਰੀਕੇ ਨਾਲ ਆਪਣੀ ਜ਼ਿੰਮੇਵਾਰੀ ਤੋਂ ਭੱਜਿਆ ਜਾਂਦਾ। ਹੁਣ ਦੂਜੇ ਪਾਸੇ ਗਿੱਲ ਸਾਹਿਬ ਇੱਕ ਖਬਰ ਕਾਫੀ ਜਿਹੜੀ ਹੈ ਇਸ ਸਮੇਂ ਕੈਨੇਡਾ ਦੇ ਵਿੱਚ ਅਹਿਮੀਅਤ ਵਾਲੀ ਵੀ ਹੈ, ਉਹ ਹੈ ਵਿਦੇਸ਼ੀ ਦਖਲਅੰਦਾਜ਼ੀ। ਜੋ ਜਿਸ ਢੰਗ ਨਾਲ ਜੋ ਪਾਰਲੀਮੈਂਟਰੀ ਕਮੇਟੀ ਨੇ ਆਪਣੀ ਰਿਪੋਰਟ ਦੇ ਵਿੱਚ ਗੱਲ ਆਖੀ ਹੈ ਕਿ ਮੌਜੂਦਾ ਜਿਹੜੇ ਸਿਟਿੰਗ ਐਮਪੀਸ ਵੀ ਨੇ ਉਹ ਵੱਖ-ਵੱਖ ਢੰਗ ਦੀ ਜਿਹੜੀ ਫੋਰਨ ਇੰਟਰਫੇਸ ਦੇ ਵਿੱਚ ਇਨਵੋਲਵ ਰਹੇ ਨੇ ਤੇ ਬਹੁਤ ਤਰੀਕਿਆਂ ਦੇ ਨਾਲ ਉਹਨਾਂ ਨੇ ਦੱਸਿਆ ਵੀ ਜਿਹੜੇ ਆਪਣੇ ਕਲੀਗਸ ਨੇ ਤੇ ਉਹਨਾਂ ਦੇ ਉੱਪਰ ਵੀ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ, ਜਿਹੜੀਆਂ ਇਹ ਖੁਫੀਆ ਗੱਲਾਂ ਵੀ ਸੀਆਂ ਉਹ ਵੀ ਦੂਜੀਆਂ ਸਰਕਾਰਾਂ ਤੱਕ ਪਹੁੰਚਾਉਣ ਦੀ ਗੱਲ ਕੀਤੀ ਹੈ। ਬਹੁਤ ਹੀ ਗੰਭੀਰ ਮਸਲਾ ਜਿਹੜਾ ਫੋਰਨ ਇੰਟਰਫੇਸ ਨੂੰ ਲੈ ਕੇ ਸਾਹਮਣੇ ਆਇਆ। ਸੋ ਇਹਦੇ ਵਿੱਚ ਪ੍ਰਮੁੱਖ ਤੌਰ ਤੇ ਜਿਹੜੀ ਚੀਨ ਦੀ ਤਾਂ ਗੱਲ ਹੋ ਰਹੀ ਹੈ ਤੇ ਦੂਜਾ ਨਾਮ ਇਹਦੇ ਵਿੱਚ ਭਾਰਤ ਦਾ ਆ ਰਿਹਾ ਕਿ ਭਾਰਤ ਚੀਨ ਤੋਂ ਬਾਅਦ ਦੂਜਾ ਸਭ ਤੋਂ ਵੱਡਾ ਫੈਕਟਰ ਬਣਿਆ ਕੈਨੇਡਾ ਦੇ ਵਿੱਚ ਫੋਰਨ ਇੰਟਰਫੇਰੈਂਸ ਦਾ। ਸੋ ਇਹਦੇ ਵਿੱਚ ਵੱਖ-ਵੱਖ ਢੰਗ ਤਰੀਕੇ ਨਾਲ, ਚਾਹੇ ਉਹ ਮੀਡੀਆ ਦੇ ਥਰੂ ਇੰਟਰਫੇਰੈਂਸ ਹੋਵੇ ਜਾਂ ਜਿਹੜੇ ਇਹ ਵੱਖ-ਵੱਖ ਢੰਗ ਦੀ ਜਿਹੜੀ ਫਾਈਨੈਂਸ਼ੀਅਲ ਸਪੋਰਟ ਹੋਵੇ, ਜਿਹੜੇ ਇਹ ਵੱਡੀਆਂ ਪਾਰਟੀਆਂ ਦੇ ਜਿਹੜੇ ਕੈਂਡੀਡੇਟਸ ਨੇ, ਚਾਹੇ ਉਹਨਾਂ ਦੇ ਪ੍ਰਧਾਨਗੀਆਂ ਦੀ ਚੋਣਾਂ ਹੋਵੇ। ਸੋ ਬਹੁਤ ਸਾਰੀਆਂ ਗੱਲਾਂ ਸੀਆਂ। ਹੁਣ ਇਹ ਮੰਗ ਉੱਠ ਰਹੀ ਹੈ ਕਿ ਜਿਹੜੇ ਵੀ ਲੋਕ ਇਹਦੇ ਵਿੱਚ ਇਨਵੋਲਵ ਨੇ ਉਹਨਾਂ ਦਾ ਨਾਮ ਜਿਹੜਾ ਸਾਹਮਣੇ ਆਉਣਾ ਚਾਹੀਦਾ ਵੀ ਕਿਹੜੇ ਇਹ ਸੰਸਦ ਦੇ ਜਿਹੜੇ ਮੈਂਬਰ ਨੇ, ਕਿਹੜੇ ਐਮਪੀਸ ਨੇ ਜਿਨ੍ਹਾਂ ਨੇ ਇਹ ਸਭ ਕੁਝ ਕੀਤਾ ਹੈ। ਪਰ ਇਹਦੇ ਵਿੱਚ ਜਿੱਥੇ ਇਸ ਬਾਬਤ ਜਿਹੜੀ ਮੰਗ ਹੋ ਰਹੀ ਹੈ, ਜਿੱਥੇ ਆਰਸੀਐਮਪੀ ਨੇ ਵੀ ਇਹ ਗੱਲ ਕਹੀ ਹੈ ਵੀ ਅਸੀਂ ਇਸ ਚੀਜ਼ ਵਾਸਤੇ ਅਵੇਅਰ ਆ, ਸਾਨੂੰ ਪਤਾ ਆ ਕਿ ਇੰਟੈਲੀਜੈਂਸ ਜਿਹੜੀ ਆ ਜਾਂਚ ਇਹਦੀ ਚੱਲ ਰਹੀ ਹੈ ਤੇ ਕਹਿੰਦੇ ਅਸੀਂ ਖੁਦ ਵੀ ਇਸ ਬਾਬਤ ਜਿਹੜੇ ਪੂਰੀ ਤਰੀਕੇ ਨਾਲ ਅਵੇਅਰ ਆ ਕਿ ਇਹ ਸਾਰਾ ਕੁਝ ਇੱਥੇ ਹੋਇਆ ਤੇ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਪਰ ਇਹਦੇ ਵਿੱਚ ਜੇਕਰ ਅਸੀਂ Minister of Public Safety Dominic LeBlanc ਦੀ ਗੱਲਬਾਤ ਕਰੀਏ ਤੇ ਉਹਨਾਂ ਤੋਂ ਜਦੋਂ ਸਵਾਲ ਪੁੱਛਿਆ ਗਿਆ ਕਿ ਕਿਉਂ ਨਹੀਂ ਉਹਨਾਂ ਐਮਪੀ ਦੇ ਨਾਮ ਜਨਤਕ ਕੀਤੇ ਜਾਣ ਜਿਨ੍ਹਾਂ ਨੇ ਇਸ ਢੰਗ ਦਾ ਜਿਹੜਾ ਕੰਮ ਕੀਤਾ, ਤੇ ਉਹ ਕਹਿੰਦੇ ਆ ਕਿ ਜਿਹੜੇ ਹੋਰ ਵੈਸਟਰਨ ਡੈਮੋਕ੍ਰੇਸੀ ਨੇ, ਕਹਿੰਦੇ ਜਦੋਂ ਇੰਟੈਲੀਜੈਂਸ ਇਨਵੈਸਟੀਗੇਸ਼ਨ ਹੁੰਦੀ ਹੈ, ਕਹਿੰਦੇ ਇਸ ਢੰਗ ਨਾਲ ਅਸੀਂ ਪਬਲਿਕਲੀ ਨਹੀਂ ਦੱਸ ਸਕਦੇ। ਇਹੀ ਕਹਿੰਦੇ ਹੋਰ ਵੈਸਟਰਨ ਡੈਮੋਕ੍ਰੇਸੀ ਦੇ ਵਿੱਚ ਵੀ ਹੁੰਦਾ ਆ। ਸੋ ਕਹਿੰਦੇ ਜਿਹੜੀ ਇੰਟੈਲੀਜੈਂਸ ਇਨਵੈਸਟੀਗੇਸ਼ਨਾਂ ਹੁੰਦੀਆਂ ਨੇ ਉਹਨਾਂ ਨੂੰ ਕਹਿੰਦੇ ਇਸ ਤਰ੍ਹਾਂ ਪਬਲਿਕਲੀ ਨਹੀਂ ਦੱਸਿਆ ਜਾ ਸਕਦਾ। ਭਾਵ ਉਹਨਾਂ ਨੇ ਆਪਣਾ ਜਿਹੜੀ ਗੱਲ ਸਾਹਮਣੇ ਰੱਖੀ ਹੈ ਵੀ ਹਾਲ ਦੀ ਘੜੀ ਉਹਨਾਂ ਦੇ ਨਾਮ ਜਿਹੜੇ ਜਨਤਕ ਨਹੀਂ ਕੀਤੇ ਜਾ ਸਕਦੇ, ਭਾਵੇਂ ਕਿ ਮੰਗ ਹੋ ਰਹੀ ਹੈ ਪਰ ਪਬਲਿਕ ਸੇਫਟੀ ਮਿਨਿਸਟਰ ਦਾ ਕਹਿਣਾ ਹੈ ਕਿ ਜਿਹੜੀ ਇਹ ਖੁਫੀਆ ਜਾਣਕਾਰੀ ਹੈ ਇਸ ਢੰਗ ਦੇ ਨਾਲ ਅਸੀਂ ਲੋਕਾਂ ਦੇ ਵਿੱਚ ਨਹੀਂ ਲਿਆ ਸਕਦੇ।
ਜੀ ਜੀ, ਜੀ ਬਿਲਕੁਲ, ਕੁਝ ਕੁ ਸੰਦੇਸ਼ ਨੇ ਜੀ ਉਹ ਕਰ ਲਈਏ ਤੇ ਉਸ ਤੋਂ ਬਾਅਦ ਅਗਲੀ ਨਿਊਜ਼ ਵੱਲ ਚੱਲਦੇ ਹਾਂ। PR home supplies ਦੇ ਉੱਤੇ ਤੁਸੀਂ ਕਾਲ ਕਰਨੀ ਹੈ 905 461 3888। ਕੰਸਟਰਕਸ਼ਨ ਰਿਲੇਟਡ ਕੋਈ ਵੀ ਸਮਾਨ ਲਿਆਉਣਾ, toilet seat, shower door, shower panel, ਤਾਂ PR home supplies ਦੇ ਉੱਤੇ ਜਾਓ।
ਬਹੁਤ ਘੱਟ ਰੇਟ ਦੇ ਉੱਤੇ ਤੁਹਾਨੂੰ ਸਾਰਾ ਸਮਾਨ ਮਿਲ ਜਾਣਾ। 905 461 3888, ਇਹਦੇ ਬਿਲਕੁਲ ਸਾਹਮਣੇ ਆ hardwood giant, 416 768 2200। Hardwood vinyl laminate ਦੇ ਉੱਤੇ ਸਪੈਸ਼ਲ ਡਿਸਕਾਊਂਟ, ਇੱਕ ਸਾਲ ਦੇ ਲਈ ਕੋਈ ਪੈਸਾ ਨਹੀਂ ਦੇਣਾ। 4167682200 ਦੇ ਉੱਤੇ ਕਾਲ ਕਰਨੀ ਆ। ਕਿਚਨ ਲਗਵਾਉਣੀ ਆ ਬੇਸਮੈਂਟ ਦੇ ਵਿੱਚ ਜਾਂ ਮੇਨ ਫਲੋਰ ਦੇ ਉੱਪਰ, ਤਾਂ HD kitchen ਤੋਂ ਗੁਰਪਾਲ ਐਮਬੀ ਦੇ ਨਾਲ 647 894 4647 ਦੇ ਉੱਤੇ ਗੱਲਬਾਤ ਕਰ ਸਕਦੇ ਹੋ। ਰੀਅਲ ਅਸਟੇਟ ਦਾ ਲਾਇਸੈਂਸ ਔਰ ਇੱਕ ਵਧੀਆ ਬ੍ਰੋਕਰੇਜ ਨੂੰ ਜੁਆਇਨ ਕਰਨਾ ਚਾਹੁੰਦੇ ਸੀਗੇ, ਜਿੱਥੇ ਤੁਹਾਨੂੰ ਨਾਮ ਮਾਤਰ ਮੰਥਲੀ ਫੀਸ ਹੋਵੇ ਔਰ ਤੁਹਾਨੂੰ 1 ਟੂ 1 ਟ੍ਰੇਨਿੰਗ ਮਿਲੇ, ਤਾਂ ਹੋਮ ਲਾਈਫ ਸਿਲਵਰ ਸਿਟੀ ਤੋਂ ਗਰਚਾ ਬ੍ਰਦਰਜ਼ ਜਾਂ ਹਰਪ ਗਰੇਵਾਲ ਦੇ ਨਾਲ 905 913 8500 ਦੇ ਉੱਤੇ ਗੱਲਬਾਤ ਕਰਨੀ ਆ। ਐਸਐਮਐਸ ਲੌਜਿਸਟਿਕ ਨੂੰ ਕਾਲ ਕਰਨੀ ਆ, ਤੁਹਾਨੂੰ ਜੌਬ ਚਾਹੀਦੀ ਆ ਡਿਸਪੈਚਰ ਦੀ ਜਾਂ ਡਰਾਈਵਰ ਦੀ, ਤਾਂ 647 500 2019 ਦੇ ਉੱਤੇ ਕਾਲ ਕਰਨੀ ਆ। ਔਰ ਐਮਡੀ ਟਰੱਕ ਅਕੈਡਮੀ ਨੂੰ ਮੈਨੂਅਲ ਜਾਂ ਆਟੋਮੈਟਿਕ ਟਰੱਕ ਸਿੱਖਣ ਦੇ ਲਈ 647 542 8841 ਨੰਬਰ ਦੇ ਉੱਤੇ ਕਾਲ ਕਰ ਲੈਣੀ ਹੈ। ਇੱਕ ਕਾਲ ਆਪਣੇ ਨਾਲ ਕਾਫੀ ਦੇਰ ਤੋਂ ਹੋਲਡ ਆ ਜੀ, ਕੁਇਕਲੀ ਅਗਰ ਤੁਹਾਡਾ ਕੋਈ ਸਵਾਲ ਹੈ ਜੀ। ਮੈਨੂੰ ਲੱਗਦਾ ਡ੍ਰੌਪ ਕਰ ਗਏ ਨੇ। ਚਲੋ ਕੁਲਤਰਨ ਬਾਈ ਜੀ, ਗੋ ਅਹੈਡ ਪਲੀਜ਼ ਜੀ, ਅਗਲੀ ਨਿਊਜ਼ ਵੱਲ ਚੱਲਦੇ ਹਾਂ ਜੀ।
ਸੋ ਇਹਦੇ ਵਿੱਚ Ontario ਦੀ ਗੱਲ ਕਰੀਏ ਤੇ ਗਿੱਲ ਸਾਹਿਬ, ਜਿਹੜਾ ਪ੍ਰੋਵਿੰਸ ਦਾ ਬਿੱਲ ਸੀਗਾ 185, ਸੋ ਇਹ ਬਿੱਲ ਕੀ ਸੀ? ਕਟਿੰਗ ਰੈਡ ਟੇਪ ਤੇ ਜ਼ਿਆਦਾ ਜਿਹੜੇ ਹਾਊਸ ਜਿਹੜੇ ਨੇ ਇੱਥੇ ਬਣਾਉਣੇ ਨੇ। ਸੋ Cutting Red Tape to Build More Housing Act, ਉਹ ਜੋ ਬਣਾਇਆ ਸੀ ਫੋਰਡ ਸਰਕਾਰ ਨੇ ਵਧੇਰੇ ਘਰ ਬਣਾਉਣ ਵਾਸਤੇ। ਸੋ ਇਹਦੇ ਬਾਰੇ ਖਬਰ ਆਈ ਹੈ ਕਿ ਇਹ ਤੀਜੀ ਜਿਹੜੀ ਆਪਣੀ ਰੀਡਿੰਗ ਹੈ ਤੇ ਫਾਈਨਲ ਰੀਡਿੰਗ ਹੈ, ਸੋ ਉਸ ਨੂੰ ਇਹ ਪਾਸ ਕਰ ਚੁੱਕਾ ਆ ਤੇ ਇਸ ਹਫਤੇ ਦੇ ਇਹ ਜਿਹੜਾ ਚੱਲ ਰਿਹਾ ਸੀ ਅੰਤ ਤੱਕ ਇਹਦੀ ਉਮੀਦ ਹੈ ਵੀ ਇਹ ਕਾਨੂੰਨ ਜਿਹੜਾ ਬਣ ਜਾਏਗਾ। ਸੋ ਇਹਦੇ ਵਿੱਚ ਕੀ ਆ ਕਿ ਜਿਹੜੀਆਂ ਵੱਖ-ਵੱਖ ਰੀਸਟ੍ਰਿਕਸ਼ਨਸ ਹੁੰਦੀਆਂ ਬਿਲਡਰਸ ਦੇ ਉੱਪਰ, ਤੇਜ਼ੀ ਨਾਲ ਘਰ ਬਣਾਉਣ 'ਚ ਜਿਹੜਾ ਅੜਿੱਕਾ ਬਣਦੀਆਂ ਨੇ, ਤੇ ਫੋਰਡ ਸਰਕਾਰ ਇਹਦੇ ਵਿੱਚ ਚਾਹੁੰਦੀ ਹੈ ਕਿ ਇਹ ਜਿਹੜੀਆਂ ਅੜਿੱਕੇ ਨੇ ਵੱਖ-ਵੱਖ ਤਰ੍ਹਾਂ ਦੇ ਦੂਰ ਹੋਣ ਤੇ ਤੇਜ਼ੀ ਨਾਲ ਘਰ ਬਣਨ। ਇਹਦੇ ਵਿੱਚ ਗਿੱਲ ਸਾਹਿਬ ਇਹ ਵੀ ਗੱਲ ਹੈ ਕਿ ਜਿਹੜੀ ਅਮਾਉਂਟ ਆਫ ਪਾਰਕਿੰਗ ਜਿਹੜੀ ਡਿਵੈਲਪਰ ਵਾਸਤੇ ਚਾਹੀਦੀ ਹੁੰਦੀ ਆ, ਸੋ ਉਹਦੇ ਵਿੱਚ ਵੀ ਜਿਹੜੀ ਆ ਸਰਕਾਰ ਛੋਟ ਦੇ ਰਹੀ ਹੈ ਕਿ ਜਿਹੜੀ ਇੱਕ ਬਿਲਡਰਸ ਵਾਸਤੇ ਹੁੰਦੀ ਵੀ ਤੁਸੀਂ ਘਰ ਬਣਾਇਆ, ਇੰਨੀ ਪਾਰਕਿੰਗ ਤੁਹਾਨੂੰ have to ਬਣਾਉਣੀ ਪੈਣੀ ਆ।
ਜੀ ਜੀ ਜੀ
ਸੋ ਉਹਦੇ ਵਿੱਚ ਵੀ ਸਰਕਾਰ ਜਿਹੜੀ ਰਿਡਕਸ਼ਨ ਕਰ ਰਹੀ ਹੈ। ਸੋ ਇਹਦਾ ਇੱਕ ਮਾੜਾ ਪ੍ਰਭਾਵ ਵੀ ਆ ਸਕਦਾ, ਫਿਰ ਆਉਣ ਵਾਲੇ ਸਮੇਂ 'ਚ ਲੋਕ ਫਿਰ ਇਹੋ ਜਿਹੇ ਮੁੱਦੇ ਛੇੜਨਗੇ ਵੀ ਘਰ ਬਣਾ ਲਿਆ, ਪਾਰਕਿੰਗ ਛੱਡਦੇ ਨਹੀਂ ਆ। ਪਰ ਇੱਥੇ ਹੁਣ ਫਟਾਫਟ ਡਿਵੈਲਪਰਸ ਨੂੰ ਹਰੀ ਝੰਡੀ ਦਿੱਤੀ ਜਾ ਰਹੀ ਹੈ ਵੀ ਤੁਸੀਂ ਬਣਾਓ, ਕੋਈ ਇਹ ਗੱਲਾਂ ਬਾਤਾਂ ਇਹਨਾਂ ਨੂੰ ਅਸੀਂ ਘਟਾਵਾਂਗੇ। ਪਰ ਫਿਰ ਲੋਕਾਂ ਨੇ ਤੁਸੀਂ ਦੇਖਿਓ ਕਿ ਬਾਅਦ ਦੇ ਵਿੱਚ ਸਵਾਲ ਜਿਹੜੇ ਖੜੇ ਕਰਨੇ ਆ ਕਿ ਘਰ ਇੰਨਾ ਮਹਿੰਗਾ, ਅੱਗੇ ਇੱਕ ਗੱਡੀ ਨਹੀਂ ਖੜੀ ਹੁੰਦੀ ਹੈ, ਦੋ ਗੱਡੀਆਂ ਨਹੀਂ ਖੜੀ ਹੁੰਦੀਆਂ। ਪਰ ਇੱਥੇ ਫੋਰਡ ਸਰਕਾਰ ਨੇ ਜਿਹੜਾ ਬਿੱਲ ਬਣਾਇਆ, ਸੋ ਕਾਫੀ ਛੋਟਾਂ ਜਿਹੜੀਆਂ ਇਹਦੇ ਵਿੱਚ ਵੱਖ-ਵੱਖ ਡਿਵੈਲਪਰਸ ਨੂੰ ਦਿੱਤੀਆਂ ਜਾਣੀਆਂ ਨੇ। ਤੇ ਇੱਕ ਖਬਰ ਆ ਰਹੀ ਹੈ ਕਿ ਏਅਰ ਕੈਨੇਡਾ ਦੇ ਜਹਾਜ਼ ਬਾਰੇ। ਇਹ ਜਹਾਜ਼ ਦੱਸਿਆ ਜਾ ਰਿਹਾ ਵੀ ਕੱਲ ਰਾਤੀ ਬੁੱਧਵਾਰ ਸ਼ਾਮ ਨੂੰ 8:46 ਵਜੇ ਤੋਂ ਰਾਤ ਰਹੀ ਹੈ ਤੇ ਉਸ ਸਮੇਂ ਇੱਥੋਂ ਟੋਰਾਂਟੋ ਦੇ ਪੀਅਰਸਨ ਏਅਰਪੋਰਟ ਤੋਂ ਉੜਿਆ ਸੀਗਾ ਤੇ ਵਾਪਸ 9:50 ਤੇ ਆ ਗਿਆ। ਇਹਨੇ ਪੈਰਿਸ ਜਾਣਾ ਸੀ ਫਰਾਂਸ ਦੇ ਵਿੱਚ। ਬੋਇੰਗ ਦਾ ਜਹਾਜ਼ ਸੀ, 777 ਏਅਰਕ੍ਰਾਫਟ ਸੀਗਾ। 399 ਜਣੇ ਇਹਦੇ ਵਿੱਚ ਜਿਹੜੇ ਬੈਠੇ ਹੋਏ ਸੀਗੇ। ਸੋ ਦੱਸਿਆ ਰਿਹਾ ਵੀ ਇੰਜਣ ਦੇ ਵਿੱਚ ਤਕਨੀਕੀ ਖਰਾਬੀ ਆਈ। ਤਕਨੀਕੀ ਖਰਾਬੀ ਆਉਣ ਕਾਰਨ ਵਾਪਸ ਤਕਰੀਬਨ ਤੁਸੀਂ ਦੇਖ ਲਓ ਵੀ ਘੰਟੇ ਕੁ ਦੇ ਵਿੱਚ ਜਹਾਜ਼ ਮੁੜ ਕੇ ਦੁਬਾਰਾ ਪੀਅਰਸਨ ਏਅਰਪੋਰਟ ਤੇ ਆ ਗਿਆ। ਇਹ ਬੜੀਆਂ ਹੁਣ ਖਬਰਾਂ ਇਹੋ ਜਿਹੀਆਂ ਆ ਰਹੀਆਂ ਕਿ ਜਿਹੜੀਆਂ ਬੋਇੰਗ ਏਅਰਕ੍ਰਾਫਟ ਦੇ ਨਾਲ ਸੰਬੰਧਿਤ ਹੁੰਦੀਆਂ ਨੇ ਕਿ ਤਕਨੀਕੀਆਂ ਖਰਾਬੀਆਂ ਇਹਨਾਂ ਵਿੱਚ ਬਹੁਤ ਆਉਣ ਲੱਗ ਗਈਆਂ। ਸੋ ਇੱਥੇ ਵੀ ਇੱਕ ਏਅਰ ਕੈਨੇਡਾ ਦਾ ਜਿਹੜਾ ਜਹਾਜ਼ ਹੈ, ਉਹਨੂੰ ਫਿਰ ਵਾਪਸ ਮੋੜਨਾ ਪਿਆ। ਸੋ ਅੰਤ ਦੇ ਵਿੱਚ ਖਬਰ ਹੈ ਅਮਰੀਕਾ ਦੀ। ਅਮਰੀਕਾ ਦਾ ਟੈਕਸਸ ਸੂਬਾ ਆ, ਸੋ ਉਹਦੇ ਨਾਲ ਸੰਬੰਧਿਤ ਭਾਰਤੀ ਮੂਲ ਦੇ ਜਿਹੜਾ ਇੱਕ ਵਿਅਕਤੀ ਆ ਭੂਸ਼ਣ ਅਥਲੇ, ਉਮਰ 48 ਸਾਲ ਹੈ, ਉਸ ਨੂੰ FBI ਵੱਲੋਂ ਚਾਰਜ ਕੀਤਾ ਗਿਆ। ਗਿੱਲ ਸਾਹਿਬ, ਚਾਰਜ ਕਰਨ ਦਾ ਕਾਰਨ ਇਹ ਬਣਿਆ ਆ ਕਿ ਉਹ ਉੱਥੇ ਇੱਕ ਸਿੱਖ ਨਾਨ ਪ੍ਰੋਫਿਟ ਜਿਹੜੀ ਜਥੇਬੰਦੀ ਸੀ, ਉਹਦੇ ਕਾਰਕੁਨਾਂ ਨੂੰ ਫੋਨ ਕਰਕੇ ਧਮਕਾਉਂਦਾ ਸੀਗਾ ਵੀ ਤੁਹਾਨੂੰ ਮਰਵਾ ਦਵਾਂਗਾ, ਤੁਹਾਡੇ ਖਿਲਾਫ ਜਿਹੜੇ ਮੈਂ ਵੱਖ-ਵੱਖ ਜਿਹੜੇ ਕੰਮ ਕਰਾਂਗਾ। ਸੋ ਜਿਹੜੀਆਂ ਥ੍ਰੈਟ ਇਹ ਬੰਦਾ ਦੇ ਰਿਹਾ ਸੀਗਾ, FBI ਨੇ ਇਸ ਥ੍ਰੈਟ ਨੂੰ ਕਾਫੀ ਸੀਰੀਅਸਲੀ ਲਿਆ। ਫਿਲਾਡੈਲਫੀਆ ਆਫਿਸ ਨੇ ਇਹਦੀ ਇਨਵੈਸਟੀਗੇਸ਼ਨ ਕੀਤੀ ਹੈ ਤੇ ਬਕਾਇਦਾ 48 ਸਾਲਾਂ ਦੇ ਭੂਸ਼ਣ ਅਥਲੇ ਨੂੰ ਚਾਰਜ ਕੀਤਾ ਕਿ ਜੇ ਦੋਸ਼ ਸਿੱਧ ਹੋ ਗਏ ਤੇ 10 ਸਾਲ ਦੀ ਸਜ਼ਾ ਤੇ ਵੱਡਾ ਜੁਰਮਾਨਾ ਜਿਹੜਾ ਇਹਨਾਂ ਨੂੰ ਹੋ ਸਕਦਾ।
ਕੱਲ੍ਹ ਨੂੰ ਕਰਾਂਗੇ ਜੀ ਇਹਦੇ ਉੱਤੇ ਡਿਟੇਲ 'ਚ ਗੱਲਬਾਤ। ਸੋ ਕੁਲਤਰਨ ਸਿੰਘ।